ਸੇਵਕੋ ਸੇਵਾ ਬਣਿਆਈ।
ਜੀ ਬਿਲਕੁਲ।
ਇਹ ਜਿਹੜਾ ਜਿਹੜਾ ਹਿਰਦਾ, ਜਿਹੜਾ ਦੂਸ- ਦੂਸਰੇ ਦਾ ਦਰਦ, ਗੁਰੂ ਨਾਨਕ ਸਾਹਿਬ ਦੇ ਘਰ ਦੀ ਇਹੀ ਤਾਂ ਵਡਿਆਈ ਹੈ ਵੀ ਅਸੀਂ ਦੂਜੇ ਦਾ ਦਰਦ ਪਹਿਲਾਂ ਵੇਖਦੇ, ਆਪਣਾ ਬਾਅਦ ਚ ਦੇਖਦੇ।
ਜੀ। ਆਪਣਾ।
ਪਤਾ ਨਹੀਂ, ਮੈਂ ਇਹਨਾਂ ਨੂੰ ਪੁੱਛਿਆ ਵੀ ਇੱਕ- ਇੱਕ ਦਿਨ 'ਚ ਇੱਕ ਟਰੈਕਟਰ ਹੁੰਦਾ ਠੀਕ, ਇਹ ਇਹ ਫ੍ਰੀ ਸਾਰੀ ਸੇਵਾ, ਇਹ ਇੱਥੇ ਆ ਕੇ ਪਿੰਡ ਵਿੱਚ ਆ ਕੇ ਇੱਥੇ ਦੇਖੋ ਇਹ ਵਰਕਸ਼ਾਪ ਹੀ ਬਣਾਈ ਹੈ, ਸਾਰੇ ਪਿੰਡ ਦੇ ਟਰੈਕਟਰ ਠੀਕ ਕਰ।
ਹਾਂ। ਹਾਂ। ਮਤਲਬ ਕਿ ਜੋ ਪਾਣੀ 'ਚ ਭਿੱਜੇ ਹੋਏ ਟਰੈਕਟਰ ਹੈ ਨਾ, ਕਿਉਂਕਿ ਕਹਿੰਦੇ ਪੰਜ ਪੰਜ ਫੁੱਟ ਪਾਣੀ ਜਿਹੜਾ ਇਹਨਾਂ ਤੇ ਖੜਾ ਹੋਇਆ ਸੀ, ਤਾਂ ਕੀ ਜ਼ਿਆਦਾ ਨੁਕਸਾਨ ਹੋਇਆ? ਬਿਲਕੁਲ ਜਾਮ ਹੋ ਗਏ ਸੀ।
ਮੈਡਮ, ਇਹਦੇ ਇੰਜਨ ਥੋੜੇ ਖਰਾਬ ਹੋ ਗਿਆ, ਕੁਝ ਗੇਅਰਾਂ ਦੇ ਵਿੱਚ ਪਾਣੀ ਪੈ ਗਿਆ ਵਾ।
ਹਾਂ, ਇਹ ਠੀਕ ਹੋ ਸਕਦੇ ਨੇ?
ਹਾਂਜੀ ਹਾਂਜੀ, ਬਿਲਕੁਲ ਹੋ ਜਾਏਗੀ।
ਸਭ ਤੋਂ ਜ਼ਿਆਦਾ ਮੇਨ ਕਿਸ ਚੀਜ਼ ਦਾ ਨੁਕਸਾਨ ਹੁੰਦਾ ਹੈ?
ਮੈਮ, ਪਿੱਛੇ ਗੇਅਰ ਦਾ ਤੇ ਇੰਜਨ ਦਾ ਹੋਣਾ।
ਇੰਜਨ ਤੇ ਗੇਅਰਾਂ ਦਾ ਨੁਕਸਾਨ ਜ਼ਿਆਦਾ ਹੋ ਰਿਹਾ।
ਹਾਂਜੀ ਹਾਂ ਹਾਂਜੀ ਬਿਲਕੁਲ।
ਔਰ ਇਹ ਮਸ਼ੀਨਰੀ ਤੇ ਇੰਨਾ ਇੰਨਾ ਪੈਸਾ ਲੱਗਦਾ ਤੇ ਤੁਸੀਂ ਫ੍ਰੀ ਠੀਕ ਕਰ ਰਹੇ ਹੋ।
ਨਹੀਂ ਮੈਡਮ, ਬਿਲਕੁਲ ਫ੍ਰੀ ਜੀ।
ਜੀ।
ਜਿਹਨਾਂ ਦਾ ਘਰ ਆਪ ਹੀ ਡੁੱਬਾ ਜੀ,
ਹਾਂਜੀ।
ਹੈ?
ਇਹਨਾਂ ਦਾ ਘਰ ਆਪ ਹੀ ਡੁੱਬਾ ਜੇ, ਫਿਰ ਇਹ ਸੇਵਾ ਕਰਦੇ ਰਹਿੰਦੇ।
ਆਪ ਵੀ ਡੁੱਬਾ।
ਮੈਂ ਬਹਾਦਰੀ ਕਹਿੰਦਾ ਵੀਰ ਦੀ ਵੀ ਇਹਨਾਂ ਦੇ ਘਰ
ਮਤਲਬ
ਇਹ ਕਸਟਮਰ ਹੈ
ਪਾਣੀ,
ਜੋ ਹੱਥ 'ਚ ਗੁਣ ਹੈ ਬਸ ਉਸ ਗੁਣ ਨੂੰ ਲੈ ਕੇ ਚੱਲੇ ਹੋ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਮੈਡਮ।
ਜੀ।
ਹਾਂਜੀ।
ਤੇ ਫਿਰ ਜੇ ਤੁਹਾਡਾ ਵੀ ਘਰ ਡੁੱਬਾ, ਨੁਕਸਾਨ ਤੁਹਾਡਾ ਵੀ ਹੋਇਆ, ਤੁਹਾਡਾ ਘਰ ਕਿਵੇਂ ਚੱਲੂਗਾ?
ਨਹੀਂ ਮੈਡਮ, ਹੋਇਆ ਕੋਈ ਗੱਲ ਨਹੀਂ, ਅਸੀਂ ਹੜ੍ਹ ਪੀੜਤ ਹੀ ਹਾਂ ਸਾਰੇ, ਕੋਈ ਗੱਲ ਨਹੀਂ ਜੀ, ਇਸ ਤਰ੍ਹਾਂ ਰਲ ਮਿਲ ਕੇ ਚੱਲਣਾ।
ਇਹਨਾਂ ਦੇ ਘਰਾਂ ਦੀਆਂ ਤਰੇੜਾਂ ਵੀ ਪਾਟੀਆਂ ਜੀ ਇਹਨਾਂ ਦੇ ਘਰਾਂ ਦੀਆਂ।
ਹੂੰ।
ਇਹ ਇਹ ਵੀਰ ਹੁਣੀ ਫੇਰ ਵੀ ਚਲੋ ਸੇਵਾ ਕਰਦੇ ਨੇ। ਮੈਂ ਬਹਾਦਰੀ ਕਹਿੰਦਾ ਮੈਂ ਵੀਰ ਹੁਣਾਂ ਦੀ ਮੁਸ਼ਕਲ ਦੇ ਵਿੱਚ ਵੀ ਲੰਘ ਕੇ ਆਏ ਨੇ।
ਦਰਸ਼ਕੋ ਦੇਖ ਸਕਦੇ ਹੋ ਤੁਸੀਂ, ਇਹ ਆ ਇੱਕ ਸਿੱਖ ਦਾ ਜਜ਼ਬਾ। ਇਹ ਭਾਵਨਾ ਕਿੱਥੋਂ ਆਉਂਦੀ ਵੀਰ ਜੀ? ਇਹ ਕਿਵੇਂ ਸੋਚ ਲਿਆ ਵੀ ਆਪਣੇ ਘਰ 'ਚ ਤਾਂ ਕੁਛ ਹੈ ਨਹੀਂ ਤੇ ਦੂਜੇ ਦੀ ਤੁਸੀਂ ਸੇਵਾ ਕਰਨ ਲੱਗੇ ਹੋਏ ਹੋ?
ਮੈਡਮ, ਬਸ ਇਸੇ ਤਰ੍ਹਾਂ ਹੀ ਭਰਾ ਜੀ ਸਾਡੇ, ਚਲੋ ਜ- ਮਹਾਰਾਜ ਨੇ ਸਾਨੂੰ ਗੁਣ ਦਿੱਤਾ ਵਾ, ਇਹ ਕਰਕੇ।
ਜੀ।
ਹਾਂਜੀ।
ਤਿੰਨ ਪਿੰਡ ਛੱਡ ਕੇ ਉੱਥੋਂ ਮਤਲਬ ਮਕੈਨਿਕ ਸਾਹਿਬ ਆਏ ਨੇ ਤੇ ਮਤਲਬ ਫ੍ਰੀ ਸੇਵਾ ਕਰ ਰਹੇ ਨੇ।
ਜੀ।
ਸਾਡੇ ਮਤਲਬ ਘਰ ਪਰਤੀ ਟਰੈਕਟਰ ਜਿਹੜੇ ਨੇ, ਇਹਨਾਂ ਨੇ ਕਿਹਾ ਵੀ ਅਸੀਂ ਜਿੰਨੇ ਵੀ ਆ ਫ੍ਰੀ ਸੇਵਾ ਕਰਾਂਗੇ, ਜੋ ਵੀ ਸਰਵਿਸ ਆ, ਪਾਣੀ ਪਿਆ ਵਾ।
ਹਾਂ। ਜੀ। ਹਾਂ।
ਇਹ ਮਤਲਬ ਵੀ ਇੱਕ ਇੱਕ ਟਰੈਕਟਰ ਖੋਲ ਕੇ ਰੋਜ਼ ਦਾ ਇੱਕ ਜਾਂ ਦੋ ਹੀ ਇਹਨਾਂ ਕੋਲ ਹੁੰਦਾ ਵਾ, ਕਿਉਂਕਿ ਇਹਦੇ ਪੁਰਜਿਆਂ ਦੇ ਵਿੱਚ ਪਾਣੀ ਬਹੁਤ ਪੈ ਚੁੱਕਾ।
ਜੀ। ਹਾਂ। ਦਰਸ਼ਕੋ, ਜਦੋਂ ਤੋਂ ਹੜ੍ਹ ਪਿੰਡਾਂ ਦੇ ਵਿੱਚ ਮਾਰ ਕੀਤੇ ਨੇ ਤਾਂ ਉਦੋਂ ਤੁਸੀਂ ਦੇਖ ਸਕਦੇ ਹੋ ਵੀ ਕਿਵੇਂ ਜਿਹੜੀ ਕਿ ਸੇਵਾਵਾਂ ਚੱਲ ਰਹੀਆਂ ਨੇ। ਇੱਕ ਪਾਸੇ ਤਾਂ ਕੰਬਲਾਂ ਗੱਦਿਆਂ ਦੀ ਸੇਵਾ ਚੱਲ ਰਹੀ ਹੈ ਤੇ ਜਦੋਂ ਇਸ ਹੜ੍ਹਾਂ ਨੇ ਮਸ਼ੀਨਰੀ ਨੂੰ ਖਰਾਬ ਕੀਤਾ, ਕਿਉਂਕਿ ਮਸ਼ੀਨਰੀ ਸਾਰੀ ਭਿੱਜ ਕੇ ਖਰਾਬ ਹੋ ਗਈ ਸੀ, ਤਾਂ ਦੇਖ ਸਕਦੇ ਹੋ ਰਿਪੇਅਰ ਕਰਨ ਦੇ ਲਈ ਵੀ ਜਿਹੜੇ ਕਿ ਫ੍ਰੀ ਸੇਵਾ ਕਰਨ ਲਈ ਮਕੈਨਿਕ ਪਹੁੰਚ ਰਹੇ ਨੇ। ਕਿੰਨੀ ਹੈਰਾਨਗੀ ਦੀ ਗੱਲ ਹੈ ਕਿ ਇੱਥੇ ਜਦੋਂ ਦੇਖਿਆ ਕਿ ਪੰਜਾਬ ਤੇ ਹੜ੍ਹਾਂ ਦੀ ਮਾਰ ਜ਼ਿਆਦਾ ਆ ਤੇ ਕਿਸੇ ਨੇ ਵੀ ਪੈਸੇ ਲੈਣ ਤੋਂ ਇਨਕਾਰ ਕਰ ਦਿੱਤਾ, ਚਾਹੇ ਉਹ ਗੱਡੀਆਂ ਦੀ ਅ, ਮਸ਼ੀਨਰੀ ਹੋਵੇ ਤੇ ਚਾਹੇ ਉਹ ਟਰੈਕਟਰਾਂ ਦੀ ਹੋਵੇ, ਤੇ ਸਾਰੀ ਫ੍ਰੀ ਕੀਤੀ ਜਾ। ਬਾਬਾ ਜੀ, ਕੀ ਕਹਿਣਾ ਚਾਹੋਗੇ? ਦੇਖੋ, ਆਪ ਮੁਹਾਰੇ ਹਰ ਕੋਈ ਆ ਕੇ ਸੇਵਾ ਕਰ ਰਿਹਾ ਔਰ ਆਪਣਾ ਇੱਥੇ ਕੋਈ ਕਮਾਈ ਨਹੀਂ ਵੇਖ ਰਿਹਾ। ਹਾਲਾਂਕਿ ਜਿਹੜੇ ਬਿਜ਼ਨਸਮੈਨ ਨੇ, ਦੁਕਾਨਦਾਰ ਨੇ, ਉਹਨਾਂ ਨੇ ਰੇਟ ਵਧਾ ਦਿੱਤੇ ਸੀ, ਪਰ ਇਹੋ ਜਿਹੇ ਵੀ ਵੀਰ ਨੇ ਜਿਨ੍ਹਾਂ ਨੇ ਆਪਣੇ ਪੈਸੇ ਵੀ ਛੱਡ ਦਿੱਤੇ।
ਸੇਵਕੋ ਸੇਵਾ ਬਣਿਆਈ।
ਜੀ ਬਿਲਕੁਲ।
ਇਹ ਜਿਹੜਾ ਜਿਹੜਾ ਹਿਰਦਾ, ਜਿਹੜਾ ਦੂਸ- ਦੂਸਰੇ ਦਾ ਦਰਦ, ਗੁਰੂ ਨਾਨਕ ਸਾਹਿਬ ਦੇ ਘਰ ਦੀ ਇਹੀ ਤਾਂ ਵਡਿਆਈ ਹੈ ਵੀ ਅਸੀਂ ਦੂਜੇ ਦਾ ਦਰਦ ਪਹਿਲਾਂ ਵੇਖਦੇ, ਆਪਣਾ ਬਾਅਦ ਚ ਦੇਖਦੇ।
ਜੀ। ਆਪਣਾ ਬਾਅਦ ਚ ਦੇਖ।
ਇਹ ਹੁਣ ਜਿਹੜੇ ਭਰਾ, ਮੈਂ ਤਾਂ ਇਹਨਾਂ ਦਾ ਤਹਿ ਦਿਲ ਤੋਂ ਸ਼ਬਦ ਨਹੀਂ ਹੈ ਇਹਨਾਂ ਦੇ, ਕਿਹੜੇ ਸ਼ਬਦਾਂ ਨਾਲ ਇਹਨਾਂ ਦਾ ਧੰਨਵਾਦ ਕਰਾਂ।
ਹਾਂ। ਹਾਲਾਂਕਿ ਇਹ ਵੀ ਵੀਰ ਇਦਾਂ ਦੇ ਹੋਣਗੇ ਜਿਨ੍ਹਾਂ ਨੇ ਕਿਰਤ ਕਰਕੇ ਹੀ ਖਾਣੀ ਹੈ।
ਅਸੀਂ ਤਾਂ ਇੱਧਰ ਹਾਂ ਹਾਂਜੀ, ਉਹਨਾਂ ਨੇ ਇਹੀ ਇਹੀ ਕੰਮ ਕਾਰ ਕਰਕੇ ਹੁਣ ਪਤਾ ਨਹੀਂ, ਮੈਂ ਇਹਨਾਂ ਨੂੰ ਪੁੱਛਿਆ ਬਈ ਇੱਕ- ਇੱਕ ਦਿਨ 'ਚ ਇੱਕ ਟਰੈਕਟਰ ਹੁੰਦਾ ਠੀਕ, ਇਹ ਇਹ free ਸਾਰੀ ਸੇਵਾ ਇਹ ਇੱਥੇ ਆ ਕੇ ਪਿੰਡ ਵਿੱਚ ਆ ਕੇ ਇੱਥੇ ਦੇਖੋ ਇਹ ਵਰਕਸ਼ਾਪ ਹੀ ਬਣਾਈ ਹੈ, ਸਾਰੇ ਪਿੰਡ ਦੇ ਟ੍ਰੈਕਟਰ ਠੀਕ ਕਰ ਰਹੇ ਆ।
ਬਿਲਕੁਲ, ਪਰ ਫਿਰ ਵੀ ਛੱਡ ਹਾਂ ਹਾਂ। ਮਤਲਬ ਕਿ ਜਦੋਂ ਹੜ੍ਹ ਆਏ, ਪਾਣੀ ਭਰਿਆ ਗਿਆ ਤੇ ਜਾਮ ਹੋ ਗਏ ਸੀ ਨਾ ਇਹ ਪਾਣੀ ਨਾਲ, ਵੀ ਪਾਣੀ ਭਰ ਗਿਆ ਸੀ ਇਹਨਾਂ ਦੇ ਉੱਪਰ ਤੱਕ।
ਜਾਂ
ਉਹ ਦੇਖੋ ਗੇਟਾਂ ਤੱਕ ਪਤਾ ਲੱਗਦਾ ਵੀ ਪਾਣੀ ਕਿੰਨਾ ਕਿੰਨਾ, ਇਹ ਟਰੈਕਟਰਾਂ ਦਾ ਤਾਂ ਪੂਰਾ ਹੋ ਗਿਆ ਸੀ।
ਪੰਜ ਫੁੱਟ ਛੇ ਫੁੱਟ। ਨਹੀਂ, ਨੁਕਸਾਨ ਤਾਂ ਬਹੁਤ ਆ, ਭਰਪਾਈ ਹੋਣੀ ਵੀ ਬੜੀ ਔਖੀ ਆ, ਪਰ ਸਮਾਂ ਹੀ ਹੁਣ ਇਹ ਜ਼ਖਮ ਜਿਹੜੇ ਆ ਨਾ, ਇਹ ਜਿਹੜੀ ਭਰਪਾਈ ਹੈ ਸਮੇਂ ਦੇ ਨਾਲ ਹੀ ਹੋਣੀ ਹੈ।
ਹਾਂ
ਸਾਨੂੰ ਅ, ਵੱਧ ਤੋਂ ਵੱਧ ਜਿਹੜੇ ਪ੍ਰਭਾਵਿਤ ਲੋਕ ਆ ਇਸ ਵਿਪਤਾ ਦੀ ਘੜੀ ਵਿੱਚ ਅਸੀਂ ਉਹਨਾਂ ਨਾਲ ਸਾਥ ਦਈਏ, ਉਹਨਾਂ ਨਾਲ ਖਲੋਈਏ।
ਜੀ,
ਇਹ ਅ, ਅ, ਜਿਹੜਾ ਗੁਰੂ ਨਾਨਕ ਸਾਹਿਬ ਦੇ ਘਰ ਦਾ ਸਿਧਾਂਤ ਆ ਨਾ, ਹੈ ਨਾ ਜੀ, ਉਹ ਸਿਧਾਂਤ ਨੂੰ ਵੀ ਮੰਨੀਏ ਤੇ ਅਸੀਂ ਇਹਨਾਂ ਦੇ ਨਾਲ, ਇਹਨਾਂ ਦੇ ਦੁੱਖ ਵਿੱਚ, ਇਹਨਾਂ ਦੇ ਦਰਦ ਵਿੱਚ ਜੋ ਵੀ ਇਹਨਾਂ ਦੀ ਲੋੜ ਹੈ, ਮੈਂ ਪਹਿਲਾਂ ਵੀ ਬੇਨਤੀ ਕਰਕੇ ਆਇਆ ਪਿੱਛੇ, ਹੁਣ ਇੱਕ ਹੋਰ ਇਹ ਇਹ ਜਿਹੜੇ ਵੀਰ ਕਰ ਰਹੇ ਨਾ ਇਹ ਸੇਵਾ, ਇਹ ਬੜੀ ਮਹਾਨ ਵੱਡੀ ਸੇਵਾ ਹੈ।
ਬਿਲਕੁਲ ਜੀ, ਬਿਲਕੁਲ।
ਫਿਰ ਘਰੋਂ ਬੇਘਰ ਹੋ ਕੇ ਇੱਥੇ ਆ ਕੇ ਦੇਖੋ ਨਾ, ਪਤਾ ਨਹੀਂ ਇਹਨਾਂ ਦਾ ਘਰ ਕਿੱਥੇ ਹੋਊਗਾ, ਕਿੱਥੋਂ ਮਿਸਤਰੀ ਆਏ ਆ, ਆਪਣਾ ਕੰਮਕਾਰ ਬੱਚੇ ਪਰਿਵਾਰ ਛੱਡ ਕੇ ਆਏ ਹੋਣਗੇ, ਇੱਥੇ ਆ ਕੇ ਬੈਠੇ।
ਹਾਂ ਜੀ,
ਅਸੀਂ ਆ ਹੁਣ ਆਏ ਸਵੇਰੇ, ਸ਼ਾਮ ਨੂੰ ਆਪੋ ਆਪਣੇ ਘਰੀਂ ਪਹੁੰਚ ਜਾਣਾ ਰਾਤੋਂ ਰਾਤ। ਤੇ ਇਹ ਧੰਨਤਾ ਦੇ ਯੋਗ ਆ ਜਿਹੜੇ ਸੇਵਾਵਾਂ ਨਿਭਾ ਰਹੇ। ਤੇ ਨਾਲ ਲੱਗਦੇ ਮੈਂ ਫਿਰ ਇੱਕ ਵਾਰੀ ਦੁਬਾਰਾ ਬੇਨਤੀ ਕਰੂੰਗਾ ਵੀ ਅ, ਇੱਥੇ ਅ, ਇੱਕ ਚੀਜ਼ ਦੀ ਹੋਰ ਬੜੀ ਲੋੜ ਹੋਊਗੀ ਹੁਣ, ਜਿਹੜੇ ਬੱਚਿਆਂ ਦੀ ਪੜ੍ਹਾਈ ਉਹ ਵੀ ਨਾ ਪਿੱਛੇ ਪੈ ਜਾਏ, ਉਹਨਾਂ ਉਹਨਾਂ ਵੱਲ ਵੀ ਅਸੀਂ ਅ, ਮੇਰੇ ਜਿਹੜੇ ਸੇਵਾ ਕਰਨ ਵਾਲੇ ਵੀਰ ਆ ਦੇਸ਼ਾਂ ਵਿਦੇਸ਼ਾਂ ਤੋਂ ਆ ਰਹੇ ਆ, ਉਹ ਇਸ ਪਾਸੇ ਵੀ ਕੁਛ ਧਿਆਨ ਦੇਣ, ਜਿਹੜੇ ਇਸ ਕਾਰੋਬਾਰ ਨਾਲ ਰਿਲੇਟਡ ਆ, ਐਜੂਕੇਸ਼ਨ ਦੇ ਨਾਲ ਜਾਂ ਇਸ ਵਪਾਰ ਨਾਲ, ਜਿਹੜੇ ਕਾਪੀਆਂ ਕਿਤਾਬਾਂ ਉਹ ਪਤਾ ਕਰਕੇ ਤੇ ਬੱਚਿਆਂ ਨੂੰ ਇੱਥੇ ਪ੍ਰੋਵਾਈਡ ਕਰਨ, ਕਿ ਉਹ ਸਾਰੀਆਂ ਕਿਤਾਬਾਂ, ਸਭ ਕਾਪੀਆਂ, ਸਾਰਾ ਸਮਾਨ ਬੱਚਿਆਂ ਦਾ ਬਿਲਕੁਲ ਬਚਿਆ ਹੀ ਕੁਛ ਨਹੀਂ ਹੈ।
ਜੀ। ਹੂੰ ਹਾਂ, ਬਿਲਕੁਲ ਜੀ, ਹੂੰ ਜੀ, ਬੱਚਿਆਂ ਦਾ ਭਿੱਜ ਗਿਆ, ਚੱਕਣ ਦਾ ਮੌਕਾ ਵੀ ਨਹੀਂ ਮਿਲਿਆ ਉਹਨਾਂ ਨੂੰ ਤੇ ਉਹ ਇੱਕਦਮ ਹੀ ਪਾਣੀ ਆ ਗਿਆ।
ਹਾਂ ਚੱਕਾਂ ਆਪ ਹੀ ਬਚ ਗਏ, ਇੰਨਾ ਹੀ ਬਹੁਤ ਹੈ, ਕਿਤਾਬਾਂ ਕਾਪੀਆਂ ਕਿੱਥੋਂ ਬਚਣੀਆਂ ਸੀਗੀਆਂ। ਤੋ ਉਹ ਉਹ ਵੀ ਅਸੀਂ ਸਾਰਿਆਂ ਨੂੰ ਮੇਰੀ ਬੇਨਤੀ ਆ ਆਪਦੇ ਚੈਨਲ ਰਾਹੀਂ ਕਿ ਉਧਰ ਵੀ ਅਸੀਂ ਧਿਆਨ ਦਈਏ।
ਬਿਲਕੁਲ ਮਕੈਨਿਕ ਸਾਹਿਬ ਨਾਲ ਵੀ ਜ਼ਰੂਰ ਗੱਲ ਕਰਨਾ ਚਾਹਾਂਗੇ।
ਜੀ ਇਹਨਾਂ ਨਾਲ ਮਕੈਨਿਕ ਸਾਹਿਬ ਆਇਓ ਜਰਾ।
ਤਾਂ ਤੁਸੀਂ ਦੇਖ ਸਕਦੇ ਹੋ ਕਿ ਉਹ ਕਿਵੇਂ ਜਿਹੜੀ ਪੂਰੇ ਤਿੰਨ ਟਰੈਕਟਰ ਇਕੱਠੇ ਖੜੇ ਹੋਏ ਨੇ, ਇੱਥੇ ਦੋ ਤਿੰਨ ਪਰਿਵਾਰਾਂ ਦੇ ਟਰੈਕਟਰ ਜਿਹੜੇ ਖੜੇ ਹੋਏ ਨੇ। ਵੀਰ ਜੀ, ਅਹ ਕੀ ਕਹਿਣਾ ਚਾਹੋਗੇ, ਇਹ ਕਿੱਥੋਂ ਆਏ ਆ ਨਾ ਮਕੈਨਿਕ ਵੀਰ ਜਿਹੜੇ?
ਇਹ ਮੈਡਮ ਜੀ, ਇਹ ਸਾਡੇ ਕੋਈ ਦੋ ਤਿੰਨ ਪਿੰਡ ਛੱਡ ਕੇ ਉੱਥੋਂ ਮਤਲਬ ਮਕੈਨਿਕ ਸਾਹਿਬ ਆਏ ਨੇ ਤੇ ਮਤਲਬ ਇਹ free ਸੇਵਾ ਕਰ ਰਹੇ ਨੇ।
ਜੀ।
ਸਾਡੇ ਮਤਲਬ ਘਰ ਭਰਤੀ ਟਰੈਕਟਰ ਜਿਹੜੇ ਨੇ, ਇਹਨਾਂ ਨੇ ਕਿਹਾ ਵੀ ਅਸੀਂ ਜਿੰਨੇ ਵੀ ਆ free ਸੇਵਾ ਕਰਾਂਗੇ, ਜੋ ਵੀ ਸਰਵਿਸ ਆ, ਪਾਣੀ ਪਿਆ ਵਾ।
ਹਾਂ ਜੀ, ਹਾਂ
ਇਹ ਮਤਲਬ ਵੀ ਇੱਕ ਇੱਕ ਟਰੈਕਟਰ ਖੋਲ ਕੇ ਰੋਜ਼ ਦਾ ਇੱਕ ਜਾਂ ਦੋ ਹੀ ਇਹਨਾਂ ਕੋਲ ਹੁੰਦਾ ਵਾ, ਕਿਉਂਕਿ ਇਹਦੇ ਪੁਰਜਿਆਂ ਦੇ ਵਿੱਚ ਪਾਣੀ ਬਹੁਤ ਪੈ ਚੁੱਕਾ।
ਜੀ, ਹਾਂ ਬਿਲਕੁਲ।
ਇਹ ਤੁਸੀਂ ਖੁਦ ਹੀ ਵੇਖ ਸਕਦੇ ਹੋ, ਸਾਰੇ ਹਿੱਸੇ ਖੋਲ੍ਹੇ ਹੋਏ ਨੇ ਇਹਨਾਂ ਨੇ।
ਹੂੰ
ਇਹ ਕਹਿੰਦੇ ਨੇ ਵੀ ਅਸੀਂ ਉੱਦਾਂ ਨਹੀਂ ਵੀ ਜਿੱਦਾਂ ਸਰਵਿਸ ਕਰਕੇ ਕੋਈ ਦੇ ਗਿਆ ਤੇ ਨਾਰਮਲ ਕੰਮ ਕਰਕੇ ਚੱਲ ਜਾਈਏ ਤੇ ਤੁਸੀਂ ਤੁਹਾਡਾ ਨੁਕਸਾਨ ਬਹੁਤ ਜ਼ਿਆਦਾ ਹੋ ਜੇ।
ਹਾਂ ਹਾਂ ਜੀ,
ਪਰ ਇਹ ਲੇਕਿਨ ਬੜੇ ਪਿਆਰ ਨਾਲ ਸਾਡੇ ਮਿਸਤਰੀ ਸਾਹਿਬ ਬਹੁਤ ਹੀ ਮਸ਼ਹੂਰ ਨੇ ਇੱਥੇ, ਝੰਗੀ ਇਹਨਾਂ ਦੇ ਅੱਡੇ ਦੇ ਉੱਤੇ ਦੁਕਾਨ ਆ।
ਬਿਲਕੁਲ ਜੀ।
ਤੇ ਇਹ ਬੜੀ ਮਿਹਨਤ ਨਾਲ ਕੰਮ ਕਰ ਰਹੇ। ਮੈਂ ਹਾਂਜੀ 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 ਮੈਂ ਇਹ ਪਿੰਡ ਦਾ ਘੋਨੇਵਾਲ ਦਾ ਸਰਪੰਚ ਹਾਂ।
ਦੁਕਾਨ ਛੱਡ ਕੇ ਮਤਲਬ ਪਿੰਡਾਂ 'ਚ ਰਹਿ- ਆ ਜਿਹੜੀ ਕਰ ਰਹੇ ਨੇ ਸੇਵਾ। ਬਿਲਕੁਲ ਜੀ,
ਹਾਂਜੀ, ਤੇ ਅਸੀਂ ਇਹਨਾਂ ਦਾ ਬਹੁਤ ਤਹਿ ਦਿਲੋਂ ਧੰਨਵਾਦ ਹਾਂ ਵੀ ਜਿਹੜੀ ਆਪਣੀ ਘੜੀ ਭੰਨ ਕੇ ਤੇ ਇਹ ਲੱਗੇ ਹੋਏ ਨੇ।
ਬਿਲਕੁਲ ਵੀਰ ਜੀ, ਮੈਂ ਜੀ
ਬਾਕੀ ਜਿਹੜੀ ਸ- ਅਹ ਜਿਹੜੀ ਤੁਹਾਡੀ ਟੀਮ ਆਈ ਆ, ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ ਵੀ ਇਹ ਪੰਚਕੂਲੇ ਲਾਗੋਂ ਆਈ ਆ।
ਬਿਲਕੁਲ ਜੀ,
ਹਾਂਜੀ ਹਾਂਜੀ, ਜੀਰਕਪੁਰ ਤੋਂ ਆਈ ਆ।
ਜੀ।
ਆ ਵੇਖੋ, ਗੁਰੂ ਗੋਬਿੰਦ ਸਿੰਘ ਦੀ ਧਰਤੀ ਆ ਉੱਥੇ, ਵੇਖੋ ਜੀ ਨਾਢਾ ਸਾਹਿਬ ਗੁਰਦੁਆਰਾ ਨਾਲ ਆ ਸਾਰਾ ਕੁਝ। ਹਾਂਜੀ, ਤੇ ਅਸੀਂ ਇਹਨਾਂ ਦਾ ਬਹੁਤ ਐਡੀ ਦੂਰੋਂ ਵੀਰ ਸਾਡੇ ਵਾਸਤੇ ਆ ਰਹੇ ਨੇ।
ਦੇ ਹੂੰ ਔਰ ਘਰ ਘਰ ਜਾ ਕੇ ਦੁੱਖ ਵੰਡਾ ਰਹੇ ਨੇ।
ਹਾਂਜੀ, ਘਰ ਘਰ, ਹਾਂਜੀ ਹਾਂਜੀ ਹਾਂਜੀ।
ਉਹ ਕਹਿੰਦੇ ਅਸੀਂ ਕੁਝ ਦੇ ਨਹੀਂ ਰਹੇ, ਅਸੀਂ ਸਿਰਫ ਦੁੱਖ ਵੰਡਾ ਰਹੇ ਹਾਂ।
ਨਹੀਂ ਨਹੀਂ, ਇਹਨਾਂ ਦਾ ਅਸੀਂ ਧੰਨਵਾਦ ਨਹੀਂ ਕਰ ਸਕਦੇ। ਕੋਈ ਪ੍ਰਾਹੁਣਾ ਐਡੀ ਦੂਰੋਂ ਚੱਲ ਕੇ ਆ ਜੇ ਤੇ ਹਿਸਾਬ ਲਾ ਲਓ ਕਿ ਇਹ ਫੇਰ ਵੀ ਨਾਢਾ ਸਾਹਿਬ ਗੁਰਦੁਆਰੇ ਲਾਗੋਂ ਆਏ ਨੇ।
ਨਾਭਾ ਸਾਹਿਬ
ਹਾਂਜੀ, ਤੇ ਇਹ ਆਣ ਕੇ ਸਾਡੀ ਸੇਵਾ ਕਰਨ ਦੇ ਨੇ ਤੇ ਅਸੀਂ ਇਹਨਾਂ ਦੇ ਧੰਨਵਾਦੀ ਹਾਂ। ਹਾਂਜੀ।
ਮਸ਼ੀਨਰੀ ਬਾਰੇ ਵੀ ਜਾਣਨਾ ਚਾਹੁੰਦੇ ਆ ਵੀਰ ਜੀ, ਜਦੋਂ ਤੁਸੀਂ ਹੁਣ ਟਰੈਕਟਰਾਂ ਨੂੰ ਆ ਕੇ ਦੇਖ ਰਹੇ ਹੋ, ਇਹ ਪਾਣੀ 'ਚ ਭਿੱਜੇ ਹੋਏ ਟਰੈਕਟਰ ਹੈ ਨਾ, ਕਿਉਂਕਿ ਕਹਿੰਦੇ ਪੰਜ ਪੰਜ ਫੁੱਟ ਪਾਣੀ ਜਿਹੜਾ ਇਹਨਾਂ ਤੇ ਖੜਾ ਹੋਇਆ ਸੀ, ਤਾਂ ਕੀ ਜ਼ਿਆਦਾ ਨੁਕਸਾਨ ਹੋਇਆ? ਬਿਲਕੁਲ ਜਾਮ ਹੋ ਗਏ ਸੀ।
ਮੈਡਮ, ਇਹਦੇ ਇੰਜਨ ਥੋੜੇ ਖਰਾਬ ਹੋ ਗਿਆ, ਕੁਝ ਗੇਅਰਾਂ ਦੇ ਵਿੱਚ ਪਾਣੀ ਪੈ ਗਿਆ ਵਾ।
ਹਾਂ, ਇਹ ਠੀਕ ਹੋ ਸਕਦੇ ਨੇ?
ਹਾਂਜੀ ਹਾਂਜੀ, ਬਿਲਕੁਲ ਹੋ ਜਾਏਗੀ।
ਹੋ ਜਾਣਗੇ ਠੀਕ।
ਹਾਂਜੀ, ਬਿਲਕੁਲ।
ਤੇ ਜੇ ਆਪਾਂ ਆਪ ਕਹਿ- ਜਿਵੇਂ ਆਪਾਂ ਪਰਿਵਾਰਾਂ ਦੀਆਂ ਗੱਲਾਂ ਕਰਦੇ ਆ ਕਿ ਉਹ ਆਪਣਾ ਟਰੈਕਟਰ ਠੀਕ ਕਰਾਉਣ ਤੇ ਕਿੰਨਾ ਕੁ ਖਰਚਾ ਆ ਜਾਂਦਾ ਵੈਸੇ?
ਮੈਡਮ, ਇਸ ਤਰ੍ਹਾਂ ਦੇ ਪੰਦਰਾਂ ਪੰਦਰਾਂ ਵੀਹ ਵੀਹ ਹਜ਼ਾਰ ਰੁਪਏ ਲੱਗ ਰਿਹਾ।
ਜੀ।
ਹਾਂਜੀ, ਕੁਝ ਵੀਰ ਹੈਗੇ ਆ ਉਹ ਤੇਲ ਦੇ ਸੇਵਾ ਕਰਨ ਦੇ ਨੇ, ਅਸੀਂ ਰਿਪੇਅਰ ਦੀ ਕਰਨ ਦੇ।
ਪਾਣੀ ਕਰਕੇ ਜੀ। ਤੁਸੀਂ ਰਿਪੇਅਰ ਦੀ ਕਰਨ ਤੇ ਤੁਸੀਂ ਮਤਲਬ ਕਿ ਅ, ਕਹਿ ਸਕਦੇ ਆਪਣੀ ਦੁਕਾਨ ਛੱਡ ਕੇ ਪਿੰਡਾਂ ਪਿੰਡਾਂ ਦੇ ਵਿੱਚ ਜਾ ਕੇ ਟਰੈਕਟਰਾਂ ਨੂੰ ਦੇਖ ਰਹੇ ਹੋ ਇੰਨੀ?
ਹਾਂਜੀ। ਮੈਡਮ, ਇਹ ਪਿੰਡ ਘੋਨੇਵਾਲ ਦੇ ਵਿੱਚ ਹੀ ਸਿਰਫ ਆਪਾਂ ਪੰਜ ਕੁ ਦਿਨ ਲਾਉਣੇ ਆ, ਜਿੰਨੇ ਮਤਲਬ ਦੋ ਤਿੰਨ ਦਿਹਾੜੀ ਦੇ ਬਣਾਈ ਜਾਣ ਡੇ ਬਣਾ ਕੇ ਤੇ ਇੰਨੀ ਕੁ ਸੇਵਾ ਕਰ।
ਜੀ। ਓਕੇ, ਮਤਲਬ ਦਿਨ ਦੇ ਵਿੱਚ ਦੋ ਟਰੈਕਟਰ ਠੀਕ ਕਰ ਦਿੰਦੇ ਆ ਜੀ।
ਦੋ ਦੋ ਬਣ ਜਾਂਦੇ, ਤਿੰਨ ਬਣ ਜਾਂਦੇ।
ਸਭ ਤੋਂ ਜ਼ਿਆਦਾ ਮੇਨ ਕਿਸ ਚੀਜ਼ ਦਾ ਨੁਕਸਾਨ ਹੁੰਦਾ ਹੈ?
ਮੈਮ, ਪਿੱਛੇ ਗੇਅਰ ਦਾ ਤੇ ਇੰਜਨ ਦਾ ਹੋਣ ਡਿਆ।
ਇੰਜਨ ਤੇ ਗੇਅਰਾਂ ਦਾ ਨੁਕਸਾਨ ਜ਼ਿਆਦਾ ਹੋ ਰਿਹਾ, ਔਰ ਇਹ ਮਸ਼ੀਨਰੀ ਤੇ ਇੰਨਾ ਇੰਨਾ ਪੈਸਾ ਲੱਗਦਾ ਤੇ ਤੁਸੀਂ ਫ੍ਰੀ ਠੀਕ ਕਰ ਰਹੇ ਹੋ ਜੀ।
ਹਾਂਜੀ ਹਾਂ ਹਾਂਜੀ ਬਿਲਕੁਲ। ਨਹੀਂ ਮੈਡਮ, ਬਿਲਕੁਲ ਫ੍ਰੀ ਜੀ।
ਜਿਹਨਾਂ ਦਾ ਘਰ ਆਪ ਹੀ ਡੁੱਬਾ ਜੀ,
ਹਾਂਜੀ।
ਹੈ ਆਪ ਵੀ ਡੁੱਬਾ,
ਇਹਨਾਂ ਦਾ ਘਰ ਆਪ ਹੀ ਡੁੱਬਾ ਜੇ, ਫਿਰ ਇਹ ਸੇਵਾ ਕਰਦੇ ਨੇ। ਮੈਂ ਬਹਾਦਰੀ ਕਹਿੰਦਾ ਵੀਰ ਦੀ ਵੀ ਇਹਨਾਂ ਦੇ
ਮਤਲਬ ਜੋ
ਇਹ ਕਸਟਮਰ ਹੈ ਸਰ।
ਘਰ ਪਾਣੀ,
ਹੱਥ 'ਚ ਗੁਣ ਹੈ ਬਸ ਉਸ ਗੁਣ ਨੂੰ ਲੈ ਕੇ ਚੱਲੇ ਹੋ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਮੈਡਮ। ਹਾਂਜੀ।
ਤੇ ਫਿਰ ਜੇ ਤੁਹਾਡਾ ਵੀ ਘਰ ਡੁੱਬਾ, ਨੁਕਸਾਨ ਤੁਹਾਡਾ ਵੀ ਹੋਇਆ, ਤੁਹਾਡਾ ਘਰ ਕਿਵੇਂ ਚੱਲੂਗਾ?
ਨਹੀਂ ਮੈਡਮ, ਹੋਇਆ ਕੋਈ ਗੱਲ ਨਹੀਂ, ਅਸੀਂ ਹੜ੍ਹ ਪੀੜਤ ਹੀ ਆ ਸਾਰੇ, ਕੋਈ ਗੱਲ ਨਹੀਂ ਜੀ, ਇਸ ਤਰ੍ਹਾਂ ਰਲ ਮਿਲ ਕੇ ਜੋ।
ਇਹਨਾਂ ਦੇ ਘਰਾਂ ਦੀਆਂ ਤਰੇੜਾਂ ਵੀ ਪਾਟੀਆਂ ਜੀ ਇਹਨਾਂ ਦੇ ਘਰਾਂ ਦੀਆਂ।
ਹੂੰ
ਇਹ ਇਹ ਵੀਰ ਹੁਣੀ ਫੇਰ ਵੀ ਚਲੋ ਸੇਵਾ ਕਰਦੇ ਨੇ, ਮੈਂ ਬਹਾਦਰੀ ਕਹਿੰਦਾ ਮੈਂ ਵੀਰ ਹੁਣਾਂ ਦੀ।
ਦਰਸ਼ਕੋ ਦੇਖ ਸਕਦੇ ਹੋ ਤੁਸੀਂ, ਇਹ ਆ ਇੱਕ ਸਿੱਖ ਦਾ ਜਜ਼ਬਾ।
ਮੁਸ਼ਕਲ ਦੇ ਵਿੱਚ ਵੀ ਲੰਘ ਕੇ ਆਏ ਨੇ।
ਇਹ ਭਾਵਨਾ ਕਿੱਥੋਂ ਆਉਂਦੀ ਵੀਰ ਜੀ? ਇਹ ਕਿਵੇਂ ਸੋਚ ਲਿਆ ਵੀ ਆਪਣੇ ਘਰ 'ਚ ਤਾਂ ਕੁਛ ਹੈ ਨਹੀਂ ਤੇ ਦੂਜੇ ਦੀ ਤੁਸੀਂ ਸੇਵਾ ਕਰਨ ਲੱਗੇ ਹੋਏ ਹੋ?
ਮੈਡਮ, ਬਸ ਇਸੇ ਤਰ੍ਹਾਂ ਇਹ ਭਰਾ ਵੀ ਸਾਡੇ। ਚਲੋ ਜ- ਹਾਂ, ਮਹਾਰਾਜ ਨੇ ਸਾਨੂੰ ਗੁਣ ਦਿੱਤਾ ਵਾ ਇਹ ਕਰਕੇ।
ਜੀ।
ਹਾਂਜੀ।
ਕਿੰਨੇ ਟਾਈਮ ਤੋਂ ਮਤਲਬ ਤੁਸੀਂ ਇਹੀ ਕੰਮ ਕਰ ਰਹੇ ਹੋ?
ਮੈਡਮ, ਮੈਂ ਪੰਦਰਾਂ ਸਾਲ ਤੋਂ ਕਰ।
ਪੰਦਰਾਂ ਸਾਲਾਂ ਤੋਂ ਕਰ ਰਹੇ।
ਹਾਂਜੀ।
ਹੁਣ ਤੁਹਾਡੀ ਦੁਕਾਨ ਬੰਦ ਆ
ਹਾਂਜੀ ਮੈਡਮ, ਹੁਣ ਬੰਦ।
ਔਰ ਪੰਜ ਦਿਨਾਂ ਤੋਂ ਤੁਸੀਂ ਇੱਧਰ ਹੀ ਲੱਗੇ ਹੋਏ ਹੋ।
ਹਾਂਜੀ ਮੈਡਮ, ਜਿਉਂ ਦਾ ਹੜ੍ਹ ਪਿਆ ਇੱਧਰ ਹੀ ਹੈ।
ਤੇ ਜੀ, ਸੋ ਦਰਸ਼ਕੋ ਤੁਸੀਂ ਦੇਖ ਸਕਦੇ ਹੋ ਇੰਜਨ ਖੋਲ ਕੇ ਰੱਖਿਆ ਹੋਇਆ, ਔਰ ਇਹ ਸੇਵਾ ਭਾਵਨਾ ਦੇਖ ਸਕਦੇ ਹੋ ਤੁਸੀਂ, ਜਿਸ ਦਾ ਘਰ ਡੁੱਬਿਆ ਹੋਵੇ ਉਹ ਕਿਸੇ ਦੀ ਸੇਵਾ ਕਰਨ ਬਾਰੇ ਕਿਵੇਂ ਸੋਚਦਾ ਆ, ਉਹ ਤੁਸੀਂ ਇੱਕ ਉਦਾਹਰਨ ਦੇਖ ਸਕਦੇ ਹੋ।
ਹਾਂਜੀ ਹਾਂਜੀ।
ਵੀਰ ਦਾ ਕਿੱਡਾ ਵੱਡਾ ਜਜ਼ਬਾ ਆ ਕਿ ਆਪਣੇ ਘਰ ਦੇ ਵਿੱਚ ਤਰੇੜਾਂ ਪਈਆਂ, ਪੰਜ ਦਿਨਾਂ ਤੋਂ ਦੁਕਾਨ ਬੰਦ ਆ। ਲੋਕਾਂ ਨੂੰ ਇਹ ਹੁੰਦਾ ਕਿ ਹੁਣ ਮੌਕਾ ਹੈਗਾ ਪੈਸੇ ਕਮਾਉਣ ਦਾ ਤਾਂ ਪੈਸੇ ਕਮਾ ਲਈਏ, ਪਰ ਵੀਰ ਨੇ ਪੈਸਿਆਂ ਵੱਲ ਨਹੀਂ, ਵੀਹ ਵੀਹ ਹਜ਼ਾਰ ਰੁਪਇਆ ਇੱਕ ਟਰੈਕਟਰ ਦਾ ਖਰਚਾ ਆ ਜਾਂਦਾ ਜਦੋਂ ਟਰੈਕਟਰ ਪਾਣੀ ਦੇ ਵਿੱਚ ਜਾਮ ਹੋ ਜਾਂਦਾ। ਪਰ ਉਹ ਤੁਸੀਂ ਦੇਖ ਸਕਦੇ ਹੋ ਦਿਨ ਦੇ ਵਿੱਚ ਦੋ ਦੋ ਟਰੈਕਟਰ ਠੀਕ ਕਰ ਰਹੇ ਨੇ ਤੇ ਫ੍ਰੀ ਆਫ ਕਾਸਟ ਸੇਵਾ ਕਰ ਰਹੇ ਨੇ। ਆਪਣੀ ਦੁਕਾਨ ਬੰਦ ਕਰਕੇ ਪਿੰਡ ਵਿੱਚ ਪੰਜ ਦਿਨਾਂ ਤੋਂ ਡਟੇ ਹੋਏ ਨੇ ਔਰ ਪੰਜ ਦਿਨਾਂ ਤੋਂ ਕਹਿੰਦੇ ਦੋ ਦੋ ਟਰੈਕਟਰ ਠੀਕ ਕਰਕੇ ਜਾ ਰਹੇ ਤਾਂ ਜੋ ਛੇਤੀ ਇਹ ਪਿੰਡ ਦੇ ਵਿੱਚ ਸਾਰੀ ਮਸ਼ੀਨਰੀ ਠੀਕ ਹੋ ਸਕੇ। ਸੋ ਇਹ ਜਜ਼ਬਾ ਤੁਸੀਂ ਦੇਖ ਸਕਦੇ ਹੋ ਵੀਰ ਦਾ। ਬਹੁਤ ਅ, ਖੁਸ਼ੀ ਵੀ ਹੁੰਦੀ ਹੈ ਕਿ ਸਾਡੇ ਪੰਜਾਬੀ ਭਰਾ ਹੀ ਪੰਜਾਬ ਦੇ ਨਾਲ ਖੜੇ ਨੇ, ਆਪਣੇ ਪੰਜਾਬੀ ਭਰਾਵਾਂ ਦੇ ਨਾਲ ਖੜੇ ਨੇ ਤੇ ਜਿਹੜੇ ਹਰ ਸੇਵਾਵਾਂ ਕਰਨ ਦੇ ਲਈ ਤਤਪਰ ਰਹਿੰਦੇ ਨੇ। ਸੋ ਇਹ ਸੇਵਾ ਦੀ ਇੱਕ ਉਦਾਹਰਨ ਤੁਹਾਨੂੰ ਦਿਖਾ ਰਹੇ ਹਾਂ। ਜੁੜੇ ਰਹੋ ਇੱਕ ਸੁਨੇਹਾ ਚੈਨਲ ਦੇ ਨਾਲ। ਧੰਨਵਾਦ।